ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਤੁਸੀਂ ਸੁਣੀ ਹੋ ਸਕਦੀ ਆ ਬਹੁਤ ਵਾਰੀ, ਪਰ ਮੈਂ ਆਪਣੇ ਅੰਦਾਜ਼ ਦੇ ਵਿੱਚ ਤੁਹਾਨੂੰ ਇਹ ਕਹਾਣੀਆਂ ਜਿਹੜੀਆਂ ਸੁਣਾਉਣਾ ਵਾਂ ਜੀ। ਤੇ ਜੇ ਤੁਹਾਨੂੰ ਇਹਨਾਂ ਦੇ ਜਿਹੜੇ ਰਾਈਟਰ ਨੇ ਉਹਨਾਂ ਬਾਰੇ ਪਤਾ ਹੁੰਦਾ ਵਾ ਤਾਂ ਮੈਨੂੰ ਜ਼ਰੂਰ ਕਮੈਂਟ ਕਰ ਦਿਆ ਕਰੋ, ਮੈਂ ਜ਼ਰੂਰ ਕ੍ਰੈਡਿਟ ਆ ਜਿਹੜੀ ਉਹ ਦਊਂਗਾ ਡਿਸਕ੍ਰਿਪਸ਼ਨ ਦੇ ਵਿੱਚ। ਅੱਜ ਦੀ ਕਹਾਣੀ ਆ ਜੀ ਇੱਕ ਕਸਾਈ ਦੀ। ਤੇ ਕਸਾਈ ਨੇ ਇੱਕ ਕਬੂਤਰ ਆਪਣੇ ਘਰ ਰੱਖਿਆ ਹੋਇਆ ਸੀ, ਇੱਕ ਮੁਰਗਾ ਪਾਲਿਆ ਹੋਇਆ ਸੀ ਤੇ ਇੱਕ ਬੱਕਰਾ ਪਾਲਿਆ ਹੋਇਆ ਸੀ। ਪਰ ਉਹ ਚੂਹਿਆਂ ਤੋਂ ਬੜਾ ਦੁਖੀ ਸੀ। ਉਹਦੇ ਘਰ 'ਚ ਨਾ ਚੂਹੇ ਬਹੁਤ ਆਉਂਦੇ ਸੀ। ਇੱਕ ਚੂਹਾ ਉੱਥੇ ਜਦੋਂ ਬਿੱਲ ਬਣਾ ਰਿਹਾ ਹੁੰਦਾ ਨਾ ਕਸਾਈ ਦੇ ਘਰ ਦੇ ਵਿੱਚ, ਤਾਂ ਉਹ ਦੇਖਦਾ ਵੀ ਕਸਾਈ ਤੇ ਜਿਹੜੀ ਉਹਦੀ ਘਰ ਵਾਲੀ ਆ ਉਹ ਬੋਰੀ ਦੇ ਵਿੱਚੋਂ ਕੁਝ ਕੱਢ ਰਹੇ ਨੇ। ਉਹਨੂੰ ਲੱਗਦਾ ਕਿ ਸ਼ਾਇਦ ਕੁਝ ਖਾਣ ਪੀਣ ਦਾ ਸਮਾਨ ਹੋਊਗਾ, ਪਰ ਜਦੋਂ ਉਹ ਦੇਖਦਾ ਵੀ ਉਹ ਤਾਂ ਚੂਹੇਦਾਨੀ ਸੀਗੀ, ਜਿਹਨੂੰ ਆਪਾਂ ਕੜਿੱਕੀ ਕਹਿ ਦਿੰਦੇ ਆ ਨਾ, ਜਿਹਦੇ ਵਿੱਚ ਚੂਹੇ ਆਪਾਂ ਫੜਦੇ ਆ। ਸੋ ਉਹਨਾਂ ਨੇ ਚੂਹਿਆਂ ਤੋਂ ਤੰਗ ਆ ਕੇ ਉਹ ਲਾਤੀ ਆਪਣੇ ਘਰ। ਹੁਣ ਚੂਹਾ ਬਹੁਤ ਡਰ ਗਿਆ ਵੀ ਮੈਂ ਇਹਦੇ ਵਿੱਚ ਕਿਤੇ ਫਸ ਨਾ ਜਾਵਾਂ ਗਲਤੀ ਦੇ ਨਾਲ। ਉਹ ਜੀ ਪਹਿਲਾਂ ਜਿਹੜਾ ਕਸਾਈ ਦਾ ਕਬੂਤਰ ਸੀ ਉਹਦੇ ਕੋਲ ਜਾਂਦਾ ਕਿ ਵੀ ਮਾਲਕ ਨਾ ਆਪਣਾ ਆਹ ਲੈ ਆਇਆ, ਕੜਿੱਕੀ ਲੈ ਆਇਆ ਤੁਹਾਡਾ ਮਾਲਕ, ਵੀ ਹੁਣ ਮੈਂ ਕੀ ਕਰਾਂ। ਕਬੂਤਰ ਹੱਸਦਾ ਉੱਚੀ ਉੱਚੀ, ਕਹਿੰਦਾ ਵੀ ਇਹ ਤੂੰ ਸੋਚ, ਤੇਰੀ ਟੈਨਸ਼ਨ ਆ, ਤੇਰੇ ਲਈ ਲੈ ਕੇ ਆਇਆ, ਸਾਡੇ ਲਈ ਥੋੜ੍ਹੀ ਲੈ ਕੇ ਆਇਆ, ਵੀ ਤੂੰ ਕਿੱਦਾਂ ਜਾਨ ਬਚਾਣੀ ਆ, ਤੂੰ ਸੋਚ। ਚਲੋ ਜੀ, ਉਹ ਅੱਗੇ ਜਾਂਦਾ ਜੀ ਮੁਰਗੇ ਦੇ ਕੋਲ। ਮੁਰਗੇ ਨੂੰ ਵੀ ਦੱਸਦਾ ਵੀ ਤੇਰਾ ਮਾਲਕ ਮੇਰੇ ਲਈ ਕੜਿੱਕੀ ਲੈ ਕੇ ਆਇਆ। ਮੁਰਗਾ ਹੋਰ ਜ਼ੋਰ ਦੀ ਹੱਸਦਾ, ਕਹਿੰਦਾ ਵੀ ਮੈਨੂੰ ਇਹ ਤੋਂ ਕੀ ਆ, ਮੈਂ ਤਾਂ ਕੜਿੱਕੀ ਦੇ ਵਿੱਚ ਬੰਦ ਹੋਣਾ ਨਹੀਂ, ਤੂੰ ਹੋਣਾ, ਤੂੰ ਸੋਚ ਵੀ ਕਿੱਦਾਂ ਬਚਾਅ ਕਰਨਾ। ਉੱਥੋਂ ਜਾ ਕੇ ਉਹ ਬੱਕਰੇ ਦੇ ਕੋਲ ਪਹੁੰਚਦਾ ਤੇ ਬੱਕਰੇ ਨੂੰ ਵੀ ਇਹੀ ਗੱਲ ਦੱਸਦਾ ਵੀ ਜਿਹੜਾ ਮਾਲਕ ਆ ਤੇਰਾ ਉਹ ਕੜਿੱਕੀ ਲੈ ਕੇ ਆਇਆ ਵਾ। ਬੱਕਰਾ ਹੋਰ ਜ਼ੋਰ ਦੀ ਹੱਸਦਾ, ਕਹਿੰਦਾ ਵੀ ਤੂੰ ਆਪਣੀ ਜਾਨ ਦੀ ਪਰਵਾਹ ਕਰ, ਕਿਵੇਂ ਕਰਨੀ ਆ ਸਾਨੂੰ, ਮੈਂ ਤਾਂ ਐਡਾ ਵੱਡਾ ਬੱਕਰਾ, ਮੈਂ ਥੋੜ੍ਹੀ ਕੜਿੱਕੀ ਦੇ ਵਿੱਚ ਬੰਦ ਹੋ ਜਾਊਂਗਾ। ਚੂਹਾ ਉੱਥੋਂ ਚਲਾ ਜਾਂਦਾ। ਉਸ ਰਾਤ ਨੂੰ ਕੀ ਹੁੰਦਾ, ਇੱਕ ਸੱਪ ਕਸਾਈ ਦੇ ਘਰ ਵਿੱਚ ਆ ਵੜਦਾ ਤੇ ਉਹ ਗਲਤੀ ਦੇ ਨਾਲ ਜਿਹੜੀ ਉਹਦੀ ਪੂੰਛ ਸੀ ਨਾ, ਉਹ ਕੜਿੱਕੀ ਦੇ ਵਿੱਚ ਫਸ ਜਾਂਦੀ ਆ। ਹੁਣ ਆਵਾਜ਼ ਸੁਣ ਕੇ ਕਸਾਈ ਦੀ ਘਰਵਾਲੀ ਨੂੰ ਲੱਗਦਾ ਕਿ ਚੂਹਾ ਫਸ ਗਿਆ, ਪਰ ਜਦੋਂ ਕੜਿੱਕੀ ਦੇ ਕੋਲ ਜਾਂਦੀ ਆ ਤਾਂ ਸੱਪ ਉੱਥੇ ਹੀ ਬੈਠਾ ਸੀ ਤੇ ਉਹਦੀ ਘਰਵਾਲੀ ਨੂੰ ਡੰਗ ਮਾਰ ਲੈਂਦਾ। ਹੁਣ ਉਹਦੀ ਘਰ ਵਾਲੀ ਕਸਾਈ ਦੀ ਹਸਪੀਟਲ ਐਡਮਿਟ ਹੋ ਜਾਂਦੀ ਆ। ਡਾਕਟਰ ਕਹਿੰਦਾ ਵੀ ਇਹਨੂੰ ਸੱਪ ਨੇ ਡੰਗਿਆ, ਵੀ ਜਿਹੜਾ ਕਬੂਤਰ ਦਾ ਸੂਪ ਆ ਨਾ ਇਹਦੇ ਲਈ ਬਹੁਤ ਚੰਗਾ ਵਾ। ਹੁਣ ਕਸਾਈ ਨੂੰ ਕਬੂਤਰ ਸੀ ਜਿਹੜਾ ਉਹ ਮਾਰਨਾ ਪੈ ਜਾਂਦਾ ਤੇ ਉਹਦਾ ਸੂਪ ਬਣਾ ਕੇ ਘਰ ਵਾਲੀ ਨੂੰ ਪਿਲਾ ਦਿੰਦਾ। ਫੇਰ ਜੀ ਜਦੋਂ ਥੋੜ੍ਹੀ ਜਿਹੀ ਉਹ ਠੀਕ ਹੋ ਜਾਂਦੀ ਆ ਤਾਂ ਘਰੇ ਲੈ ਆਉਂਦੇ ਆ। ਘਰ ਦੇ ਵਿੱਚ ਹੁਣ ਹਰ ਕੋਈ ਉਹਦਾ ਹਾਲ ਚਾਲ ਪੁੱਛਣ ਦੇ ਲਈ ਆਉਂਦਾ। ਇੱਕ ਦਿਨ ਬਹੁਤ ਕੋਈ ਖਾਸ ਉਹਨਾਂ ਦੇ ਰਿਸ਼ਤੇਦਾਰ ਹਾਲ ਚਾਲ ਪੁੱਛਣ ਆਏ ਉਹਦੀ ਘਰ ਵਾਲੀ ਦਾ, ਤੇ ਉਹ ਕਸਾਈ ਕੀ ਕਰਦਾ ਕਿ ਅੱਜ ਖਾਸ ਬੰਦੇ ਆਏ ਨੇ, ਮੁਰਗਾ ਵੱਢ ਲੈਂਦੇ ਆ। ਉਹ ਮੁਰਗੇ ਨੂੰ ਵੱਢ ਕੇ ਆਪਣੇ ਨੂੰ ਉਹਨਾਂ ਨੂੰ ਖਵਾ ਦਿੰਦੇ ਆ ਰਿਸ਼ਤੇਦਾਰਾਂ ਨੂੰ। ਫੇਰ ਉਹਦੀ ਘਰ ਵਾਲੀ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ, ਬਿਲਕੁਲ ਤੰਦਰੁਸਤ ਹੋ ਜਾਂਦੀ ਹੈ। ਕਸਾਈ ਬਹੁਤ ਖੁਸ਼ ਹੁੰਦਾ, ਕਹਿੰਦਾ ਵੀ ਮੈਂ ਹੁਣ ਦਾਵਤ ਰੱਖੂੰਗਾ, ਇੱਕ ਪਾਰਟੀ ਕਰੂੰਗਾ। ਜਦੋਂ ਪਾਰਟੀ ਰੱਖਦੇ ਆ ਤਾਂ ਉੱਥੇ ਫੈਸਲਾ ਕਰਦੇ ਵੀ ਬੱਕਰਾ ਖਿਲਾਵਾਂਗੇ ਸਾਰਿਆਂ ਨੂੰ, ਤੇ ਜਿਹੜਾ ਉਹਦਾ ਬੱਕਰਾ ਸੀ ਉਹ ਵੱਢ ਦਿੱਤਾ ਜਾਂਦਾ।
ਤੇ ਬਚਦਾ ਕੌਣ ਆ? ਚੂਹਾ। ਉਹਨੂੰ ਕੁਝ ਵੀ ਨਹੀਂ ਹੁੰਦਾ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਣ ਨੂੰ ਮਿਲਦਾ, ਕਿਸੇ ਦੀਆਂ ਮੁਸੀਬਤਾਂ ਦੇ ਵਿੱਚ ਉਹਦੇ ਤੇ ਕਦੇ ਨਾ ਹੱਸੋ ਜਾਂ ਇਹ ਨਾ ਸੋਚੋ ਕਿ ਮੁਸੀਬਤ ਸਿਰਫ ਉਹਦੇ ਤੇ ਆਈ ਆ, ਤੁਹਾਡੇ ਤੇ ਨਹੀਂ ਆ ਸਕਦੀ। ਕਿਹੜੇ ਬੰਦੇ ਤੇ ਕਦੋਂ ਮੁਸੀਬਤ ਆ ਜਾਵੇ, ਇਹ ਕੁਝ ਨਹੀਂ ਪਤਾ। ਦੂਜੇ ਦੀਆਂ ਮੁਸੀਬਤਾਂ ਦਾ ਮਜ਼ਾਕ ਨਾ ਉਡਾਓ, ਉਹਦਾ ਸਾਥ ਦੇਣ ਦੀ ਹਮੇਸ਼ਾ ਕੋਸ਼ਿਸ਼ ਕਰੋ। ਜੇ ਕਿਸੇ ਦੀ ਮੁਸੀਬਤ ਦੇ ਵਿੱਚ ਤੁਸੀਂ ਉਹਦਾ ਸਾਥ ਦਿਓਗੇ ਤਾਂ ਉਹ ਵੀ ਤੁਹਾਡੀ ਮੁਸੀਬਤ ਦੇ ਵਿੱਚ ਇਹ ਪੂਰੀ ਤਰ੍ਹਾਂ ਪੋਸੀਬਲ ਆ ਕਿ ਤੁਹਾਡਾ ਸਾਥ ਦੇ ਦੂਗਾ ਕਿ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਜਲਦੀ ਹਾਜ਼ਰ ਹੋਣਾ ਜੀ।